ਬੁਲਟ ਦੇ ਪਟਾਕੇ ਪਾਉਣ ਵਾਲਿਆਂ ਖਿਲਾਫ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਦੱਸ ਦੇਈਏ ਕਿ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਇੱਥੇ ਪੁਰਾਣੀ ਕਚਹਿਰੀ ਨਜ਼ਦੀਕ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਣ ਵਾਲਿਆਂ ਤੇ ਪੁਲਿਸ ਨੇ ਸ਼ਿਕੰਜਾ ਕੱਸਿਆ। ਪੁਲਿਸ ਅਧਿਕਾਰੀਆਂ ਵੱਲੋਂ ਇਸ ਮੌਕੇ ਚਲਾਨ ਕੱਟੇ ਗਏ ਤੇ ਕਈ ਬਾਈਕਸ ਨੂੰ ਬੌਂਡ ਵੀ ਕੀਤਾ ਗਿਆ। ਤੁਸੀਂ ਵੀਡੀਓ 'ਚ ਸੁਣ ਸਕਦੇ ਹੋ ਕਿ ਕਿਵੇਂ ਇੰਸਪੈਕਟਰ ਨੌਜਵਾਨਾਂ ਨੂੰ ਚੇਤਾਵਨੀ ਦਿੰਦਾ ਨਜ਼ਰ ਆ ਰਿਹਾ ਹੈ ਕਿ ਬੁਲਟ ਦੇ ਪਟਾਕੇ ਮਾਰਨ ਵਾਲੇ ਨੌਜਵਾਨਾਂ ਨੂੰ ਕਿਵੇਂ ਮੋਟਰਸਾਈਕਲ ਬਾਉਂਡ ਦਾ ਇਹ ਗਿਫਟ ਦਿੱਤਾ ਜਾ ਰਿਹਾ ਹੈ।
ਫੂਡ ਸਟਰੀਟ ਹੈ ਜੋ ਹੁਸ਼ਿਆਰਪੁਰ ਦਾ ਬਹੁਤ ਇਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਹੈ, ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ। ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਹੁਸ਼ਿਆਰਪੁਰ ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ, ਕਿਉਂਕਿ ਇੱਥੇ ਹਰ ਤਰ੍ਹਾਂ ਦੇ ਵਿਅਕਤੀ ਜਿਹੜਾ ਆਉਂਦਾ, ਰਸ਼ ਜ਼ਿਆਦਾ ਹੋਣ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਆ, ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ ਨਕਲੀ ਸਲੈਂਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਦਾ, ਇਸ ਮਾਰਕੀਟ ਦਾ ਜਿਹੜਾ ਮਾਹੌਲ ਹੈ, ਖਰਾਬ ਕਰਦੇ ਆ। ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ। ਅੱਜ ਵੀ ਦੋ ਮੋਟਰਸਾਈਕਲ ਸੀ ਜਿਹੜੇ ਜਿਹੜੇ ਉਹ ਬਾਰ-ਬਾਰ ਰਾਉਂਡ ਲਾ ਰਹੇ ਸੀਗੇ। ਇੱਕ ਮੋਟਰਸਾਈਕਲ ਪਟਾਕੇ ਮਾਰ ਰਿਹਾ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਗਰ ਸੀਗਾ, ਉਹ ਉੱਚੀ ਰੇਸਾਂ ਉੱਚੀ ਅ, ਰੇ ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ। ਤੇ ਜਿਹਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਆ ਉਹਨਾਂ ਨੇ ਫੋਨ ਕੀਤਾ ਕਿ ਸਰ, ਇਹ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ, ਪਲੀਜ਼ ਤੁਸੀਂ ਆ ਜਾਓ। ਮੈਂ ਤੁਰੰਤ ਉਸ ਟਾਈਮ ਤੇ ਬ- ਬੱਸ ਸਟੈਂਡ ਹੁਸ਼ਿਆਰਪੁਰ ਤੇ ਚੈਕਿੰਗ ਕਰ ਰਿਹਾ ਸੀਗਾ ਆਪਣੀ ਟੀਮ ਦੇ ਨਾਲ। ਮੈਂ ਤੁਰੰਤ ਗੱਡੀ ਭਜਾਈ, ਆਪਣੀ ਟੀਮ ਨਾਲ ਇੱਥੇ ਆ ਗਿਆ। ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ, ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹ ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ। ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ, ਉਹਦਾ ਅਸੀਂ ਠੋਕ ਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਮੋਟਰ ਵਹੀਕਲ ਐਕਟ ਤਹਿਤ ਆਪਾਂ ਜੋ ਠੋਕ ਕੇ ਚਲਾਨ ਬਣਦਾ ਸੀ ਉਹ ਕੀਤਾ।
ਬੁਲਟ ਦੇ ਪਟਾਕੇ ਪਾਉਣ ਵਾਲਿਆਂ ਖਿਲਾਫ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਦੱਸ ਦੇਈਏ ਕਿ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਇੱਥੇ ਪੁਰਾਣੀ ਕਚਹਿਰੀ ਨਜ਼ਦੀਕ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਣ ਵਾਲਿਆਂ ਤੇ ਪੁਲਿਸ ਨੇ ਸ਼ਿਕੰਜਾ ਕੱਸਿਆ। ਪੁਲਿਸ ਅਧਿਕਾਰੀਆਂ ਵੱਲੋਂ ਇਸ ਮੌਕੇ ਚਲਾਨ ਕੱਟੇ ਗਏ ਤੇ ਕਈ ਬਾਈਕਸ ਨੂੰ ਬੌਂਡ ਵੀ ਕੀਤਾ ਗਿਆ। ਤੁਸੀਂ ਵੀਡੀਓ 'ਚ ਸੁਣ ਸਕਦੇ ਹੋ ਕਿ ਕਿਵੇਂ ਇੰਸਪੈਕਟਰ ਨੌਜਵਾਨਾਂ ਨੂੰ ਚੇਤਾਵਨੀ ਦਿੰਦਾ ਨਜ਼ਰ ਆ ਰਿਹਾ ਹੈ ਕਿ ਬੁਲਟ ਦੇ ਪਟਾਕੇ ਮਾਰਨ ਵਾਲੇ ਨੌਜਵਾਨਾਂ ਨੂੰ ਕਿਵੇਂ ਮੋਟਰਸਾਈਕਲ ਬਾਉਂਡ ਦਾ ਇਹ ਗਿਫਟ ਦਿੱਤਾ ਜਾ ਰਿਹਾ ਹੈ।
ਫੂਡ ਸਟਰੀਟ ਹੈ ਜੋ ਹੁਸ਼ਿਆਰਪੁਰ ਦਾ ਬਹੁਤ ਇਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਹੈ, ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ। ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਹੁਸ਼ਿਆਰਪੁਰ ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ, ਕਿਉਂਕਿ ਇੱਥੇ ਹਰ ਤਰ੍ਹਾਂ ਦੇ ਵਿਅਕਤੀ ਜਿਹੜਾ ਆਉਂਦਾ, ਰਸ਼ ਜ਼ਿਆਦਾ ਹੋਣ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਆ, ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ, ਨਕਲੀ ਸਲੈਂਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਦਾ, ਇਸ ਮਾਰਕੀਟ ਦਾ ਜਿਹੜਾ ਮਾਹੌਲ ਹੈ, ਖਰਾਬ ਕਰਦੇ ਆ। ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ। ਅੱਜ ਵੀ ਦੋ ਮੋਟਰਸਾਈਕਲ ਸੀ ਜਿਹੜੇ ਜਿਹੜੇ ਉਹ ਬਾਰ-ਬਾਰ ਰਾਉਂਡ ਲਾ ਰਹੇ ਸੀਗੇ। ਇੱਕ ਮੋਟਰਸਾਈਕਲ ਪਟਾਕੇ ਮਾਰ ਰਿਹਾ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਗਰ ਸੀਗਾ, ਉਹ ਉੱਚੀ ਰੇਸਾਂ ਉੱਚੀ ਅ, ਰੇ ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ। ਤੇ ਜਿਹਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਆ, ਉਹਨਾਂ ਨੇ ਫੋਨ ਕੀਤਾ ਕਿ ਸਰ, ਇਹ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ, ਪਲੀਜ਼ ਤੁਸੀਂ ਆ ਜਾਓ। ਮੈਂ ਤੁਰੰਤ ਉਸ ਟਾਈਮ ਤੇ ਬ- ਬੱਸ ਸਟੈਂਡ ਹੁਸ਼ਿਆਰਪੁਰ ਤੇ ਚੈਕਿੰਗ ਕਰ ਰਿਹਾ ਸੀਗਾ ਆਪਣੀ ਟੀਮ ਦੇ ਨਾਲ। ਮੈਂ ਤੁਰੰਤ ਗੱਡੀ ਭਜਾਈ, ਆਪਣੀ ਟੀਮ ਨਾਲ ਇੱਥੇ ਆ ਗਿਆ। ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ, ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹ ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ। ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ, ਉਹਦਾ ਅਸੀਂ ਠੋਕ ਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਮੋਟਰ ਵਹੀਕਲ ਐਕਟ ਤਹਿਤ ਆਪਾਂ ਜੋ ਠੋਕ ਕੇ ਚਲਾਨ ਬਣਦਾ ਸੀ ਉਹ ਕੀਤਾ।